ਜੀ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੇਖੋ, ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਨੇ, ਇਹਨਾਂ ਚਾਹੇ ਉਹ ਸੈਂਟਰ ਦੀ ਸਰਕਾਰ ਹੋਵੇ, ਚਾਹੇ ਸਟੇਟ ਦੀ ਸਰਕਾਰ ਹੋਵੇ, ਇਹਨਾਂ ਨੇ ਜਿਹੜੇ ਸਰਕਾਰੀ ਐਸੈਟ ਸੀਗੇ ਜਿਹੜੇ, ਉਹਨਾਂ ਨੂੰ ਵੇਚਿਆ ਹੀ ਆ। ਪਰ ਇਹ ਪਹਿਲੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਜਿਨ੍ਹਾਂ ਨੇ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਉਹਨਾਂ ਨੂੰ ਖਰੀਦਿਆ, ਇੱਕ ਇੰਨਾ ਵੱਡਾ ਥਰਮਲ ਪਲਾਂਟ ਖਰੀਦਿਆ। ਉਹਦਾ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਕੇਜਰੀਵਾਲ ਸਾਹਿਬ ਉਹਦਾ ਉਦਘਾਟਨ ਕਰ ਰਹੇ ਨੇ। ਇਸੇ ਕਰਕੇ ਅਸੀਂ ਗੋਇੰਦਵਾਲ ਸਾਹਿਬ ਔਰ ਉਹ ਤੋਂ ਬਾਅਦ ਸ਼ੇਰੋਂ ਰੈਲੀ ਲਈ ਜਾ ਰਹੇ ਨੇ। ਲੋਕਾਂ ਦੇ ਵਿੱਚ ਉਤਸ਼ਾਹ, ਲੋਕਾਂ ਦੇ ਵਿੱਚ ਬਹੁਤ ਪਿਆਰ ਆ ਮਾਨ ਸਾਹਿਬ ਲਈ, ਸਤਿਕਾਰ ਹੈ ਕਿ ਉਹ ਜਿਹੜੇ ਵੀ ਕੰਮ ਕਰਦੇ, ਲੋਕ ਹਿਤੈਸ਼ੀ, ਲੋਕਾਂ ਦੇ ਪੱਖ ਦੇ ਸਾਰੇ ਕੰਮ ਕਰ ਰਹੇ ਨੇ ਔਰ ਉਹਦੇ ਕਰਕੇ ਹੀ ਸਾਰੇ ਲੋਕ ਖੁਸ਼ ਨੇ ਜਿਹੜੇ, ਕਿਉਂਕਿ ਰਵਾਇਤੀ ਪਾਰਟੀਆਂ ਦਾ ਕੰਮ ਸਿਰਫ ਆਪਣੇ ਘਰ ਭਰਨਾ ਰਿਹਾ, ਪਰ ਇਹ ਜਿਹੜੀ ਪਾਰਟੀ ਆ, ਖਾਸ ਕਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਇਹ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕਰ ਰਹੇ ਨੇ। ਔਰ ਜਿਹੜੇ ਅੱਗੇ ਵੀ ਬਹੁਤ ਸਾਰੇ ਅੱਜ ਜਿਹੜੇ ਐਲਾਨ ਹੋਣਗੇ, ਜਿਸ ਤਰ੍ਹਾਂ ਕੱਲ੍ਹ ਹੀ ਕਿ ਲੋਕਾਂ ਨੂੰ ਰਾਸ਼ਨ ਲੈਣ ਲਈ ਘਰੋਂ ਘਰੀ, ਯਾਨੀ ਕੰਮਕਾਰ ਛੱਡ ਕੇ ਧੱਕੇ ਖਾਣੇ ਪੈਂਦੇ ਸੀ, ਪਰ ਜਿਹੜਾ ਮਾਨ ਸਾਹਿਬ ਨੇ ਨਵਾਂ ਹੀ ਜਿਹੜਾ ਕੰਮ ਸ਼ੁਰੂ ਕੀਤਾ ਵੀ ਕਿਤੇ ਨੂੰ ਕਿਤੇ ਕਿਸੇ ਦੇ ਘਰੇ ਬਜ਼ੁਰਗ ਵੀ ਹੋਏ, ਉਹਨੂੰ ਕਿਤੇ ਜਾਣ ਦੀ ਲੋੜ ਨਹੀਂ, ਉਹਦੇ ਘਰੇ ਰਾਸ਼ਨ ਪਹੁੰਚ ਜੂਗਾ। 600 ਬਿਜਲੀ ਯੂਨਿਟ ਫ੍ਰੀ ਨੇ। ਜਿਹੜੇ ਸਾਡੇ ਪੰਜਾਬ ਦੇ ਸ਼ਹੀਦ ਨੇ, ਉਹਨਾਂ ਨੂੰ 1-1 ਕਰੋੜ ਰੁਪਈਆ ਦੇ ਰਹੇ ਨੇ। ਹੋਰ ਜਿਹੜੇ ਅਣਗਿਣਤ ਕੰਮ ਆ ਜਿਹੜੇ ਗਿਣਾਉਣ ਨੂੰ ਟਾਈਮ ਚਾਹੀਦਾ, ਔਰ ਇਹੋ ਜਿਹਾ ਕੰਮ ਕਰ ਰਹੇ ਨੇ। ਲੋਕਾਂ ਦੇ ਨਾਲ ਜਿਹੜੇ ਵਾਅਦੇ ਨੇ, ਜਿਹੜੀਆਂ ਗਰੰਟੀਆਂ ਕੀਤੀਆਂ, ਉਹ ਪੂਰੇ ਕਰ ਰਹੇ ਨੇ। ਇਸ ਕਰਕੇ ਵੀ ਇਹਨਾਂ ਲੋਕਾਂ ਦੇ ਵਿੱਚ ਇਸ ਉਤਸ਼ਾਹ ਔਰ ਸਾਰੇ ਉੱਥੇ ਜਾ ਰਹੇ ਨੇ।
ਕਿੰਨੀਆਂ ਬੱਸਾਂ ਦਾ ਕਾਫਲਾ ਜਾ ਰਿਹਾ ਹੈ?
ਇਹ ਛੇ ਬੱਸਾਂ ਦਾ ਅਸੀਂ ਕਾਫਲਾ, ਕੁਝ ਪਹਿਲਾਂ ਚਲੇ ਗਈਆਂ ਨੇ ਤੇ ਕੁਝ ਨੇ ਅਸੀਂ ਬਾਕੀ ਪਹਿਲਾਂ ਚਲੇਗਾ ਸਾਡੇ ਤੋਂ, ਕਿਉਂਕਿ ਕੁਝ ਬੱਸਾਂ ਐਤਕੀਂ ਪ੍ਰਾਈਵੇਟ ਬੱਸਾਂ ਨੇ ਜਿਹੜੀਆਂ ਕਿ ਟਾਈਮ ਸਿਰ ਕਈ ਵਾਰੀ ਤੇ ਨਹੀਂ ਭਰੀਆਂ, ਜਿਹੜੀ ਇਹ ਬੱਸਾਂ ਲੇਟ ਆਈਆਂ, ਉਹ ਹੁਣ ਅਸੀਂ ਇਹਨਾਂ ਦੇ ਨਾਲ।